Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਮਲੇਰਕੋਟਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਨਸ਼ਾ ਤਸਕਰਾਂ ਦੇ ਘਰਾਂ ਤੇ। ਤਾਂ ਬਿਲਕੁਲ ਸਖਤ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਯੁੱਧ ਨਸ਼ਾ ਵਿਰੁੱਧ ਤਹਿਤ ਮਲੇਰਕੋਟਲਾ ਵਿੱਚ ਚੱਲਿਆ ਪੀਲਾ ਪੰਜਾ। ਮੁਹੱਲਾ ਬੇਰੀਆਂਵਾਲਾ ਵਿਖੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਐਨ ਡੀ ਪੀ ਐਸ ਦੇ ਪਰਚੇ ਹੋ ਰਹੇ ਸਨ ਤੇ ਉਹਨਾਂ ਦੇ ਘਰ ਦੀਆਂ ਦਹਿਲੀਆਂ ਦੇਹੜੀਆਂ ਜਿਹੜੇ ਕੀਆਂ ਢਾਈਆਂ ਗਈਆਂ ਨੇ ਤੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਢਾਈਆਂ ਗਈਆਂ। ਭਾਵੇਂ ਲੋਕਾਂ ਨੇ ਕਿਹਾ ਕਿ ਉਹਨਾਂ ਦੇ ਹੋਰ ਪਾਸੇ ਨਵੇਂ ਮਕਾਨ ਬਣਾ ਲਏ ਹਨ, ਪਰ ਪੁਲਿਸ ਨੇ ਪੁਰਾਣੇ ਘਰ ਦੀਆਂ ਦੇਹੜੀਆਂ ਵੀ ਜਿਹੜੀ ਕਿ ਢਾਹ ਦਿੱਤੀਆਂ। ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੁਲਿਸ ਦੇ ਵੱਲੋਂ ਇਹ ਕਾਰਵਾਈ ਜਿਹੜੀ ਕਿ ਕੀਤੀ ਗਈ ਹੈ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਆਪਣਾ ਬਿਆਨ ਜਾਰੀ ਕੀਤਾ ਗਿਆ ਤੇ ਦੂਜੇ ਪਾਸੇ ਆਮ ਜਨਤਾ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ।
ਤੇ ਜੀ ਪ੍ਰਾਪਰਟੀ।
ਸਮਾਨ ਹੁਣ ਅੰਦਰ ਹੀ ਪਿਆ?
ਹਾਂਜੀ, ਸਾਰਾ ਕੁਝ ਅੰਦਰ ਹੀ ਪਿਆ ਜੀ। ਮੈਂ ਲਾ- ਲੈਣਾ ਘਰ ਦੇ ਵਿੱਚੋਂ ਹੀ।
ਹੁਣ ਪਹਿਲਾਂ ਕੋਈ ਨੋਟਿਸ ਆਇਆ?
ਨਾ, ਕੋਈ ਨੋਟਿਸ ਨਹੀਂ ਆਇਆ ਜੀ। ਜੇ ਨੋਟਿਸ ਆ ਜਾਂਦਾ ਜੀ, ਆਪੇ ਹੀ ਗੱਲ ਕਰਦੀ ਹਾਈ ਕੋਰਟ।
ਕੋਈ ਨੋਟਿਸ ਨਹੀਂ?
ਨਾ ਜੀ, ਕੋਈ ਨੋਟਿਸ ਨਹੀਂ ਆਇਆ ਜੀ ਆਪਾਂ ਨੂੰ।
ਕਿਸੇ ਨੇ ਨਹੀਂ ਦੱਸਿਆ?
ਨਾ, ਕਿਸੇ ਨੇ ਨਹੀਂ ਦੱਸਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਹੀ, ਅੱਜ ਧੱਕਾ ਹੋ ਰਿਹਾ ਬਹੁਤ ਨਜਾਇਜ਼ ਜੀ, ਇਹ ਇਹ ਹਟਾਏ ਜਾਵੇ ਜੀ ਬੁਲਡੋਜ਼ਰ।
ਅੱਛਾ, ਇਹ ਸਭ ਕਿਸ ਤਰ੍ਹਾਂ ਜਿਹੜੀ ਚੱਲ ਰਹੀ ਹੈ ਹੈਗੀ ਹੈ ਜਿਹੜੀ ਮੁਹਿੰਮ ਹੈਗੀ ਹੈ ਇਹ,
ਔਰ ਕਿੰਨੀ ਜਗ੍ਹਾ ਤੇ ਕਾਰਵਾਈ ਹੋਣੀ ਹੈ?
ਅਸੀਂ ਜਿਹੜਾ ਇਹ ਹੈਗਾ ਐਨਕਰੋਚਮੈਂਟ, ਜਿਹੜੀਆਂ ਸਟੈਪ ਜਾਂ ਅੱਗੇ ਰੈਂਪ ਵਧੇ ਹੋਏ ਆ, ਟ੍ਰੈਫਿਕ ਦੇ ਵਿੱਚ ਦਿੱਕਤ ਆ ਰਹੀ ਹੈ। ਅਸੀਂ ਮਨਾਦੀ ਵੀ ਕਈ ਵਾਰੀ ਕਰਵਾ ਚੁੱਕੇ ਹਾਂ ਤੇ ਲੋਕ ਜਿਹੜੇ ਨਹੀਂ ਹਟਦੇ ਹੈਗੇ। ਜਿੱਥੇ ਦਿੱਕਤ ਆ ਰਹੀ ਹੈ, ਜਿਵੇਂ ਇੱਥੇ ਮੋੜ ਹੈ, ਕਿੱਥੇ ਜਿੱਥੇ ਜ਼ਿਆਦਾ ਦਿੱਕਤ ਆ ਉੱਥੇ ਕਰ ਰਹੇ ਹਾਂ। ਲੋਕ ਆਪਣੇ ਆਪ ਕਰ ਲੈਣਗੇ, ਠੀਕ ਹੈ, ਨਹੀਂ ਇਹ ਸਾਡਾ ਕੰਟੀਨਿਊ ਚੱਲਦਾ ਰਹੇਗਾ।
ਸਰ, ਇੱਕ ਖੰਭਾ ਬਹੁਤ ਗੱਭੇ ਲੱਗਿਆ ਹੋਇਆ, ਇਹਦਾ ਵੀ ਕੁਝ?
ਖੰਭੇ ਦਾ ਬਿਜਲੀ ਬੋਰਡ ਨੂੰ ਲਿਖਿਆ ਜਾਏਗਾ। ਜੇ ਸਾਨੂੰ ਕੋਈ ਕੰਪਲੇਂਟ ਉਹਨਾਂ ਵੱਲੋਂ ਆ ਜਾਏ, ਅਸੀਂ ਬਿਜਲੀ ਬੋਰਡ ਨੂੰ ਅ, ਅੱਗੇ ਫਾਰਵਰਡ ਕਰ ਦਾਂਗੇ।
ਅੱਛਾ ਸਰ, ਇੱਕ ਗੱਲ ਜਿਹੜੀ ਕਿ ਨਾ ਲੋ- ਅ, ਪਿੱਪਲੀ ਵਾਲੇ ਜਿਹੜਾ ਚੌਂਕ ਆ, ਉਸ ਤੋਂ ਲੈ ਕੇ ਜਿਹੜਾ ਕਮਲ ਸਿਨੇਮੇ ਵੱਲ ਤੱਕ ਆ, ਇੱਕ ਰੋਡ ਬਣਿਆ ਸੀ। ਉਹ ਰੋਡ ਬਣਨ ਤੋਂ ਬਾਅਦ ਹੀ ਨਾਲ ਨਾਲ ਲਗਾਤਾਰ ਟੁੱਟਣ ਲੱਗਿਆ ਪਿਆ, ਹੁਣ ਵੀ ਟੁੱਟਿਆ ਹੋਇਆ।
ਚੈੱਕ ਕਰਵਾ ਦਿੰਦੇ, ਚੈੱਕ ਕਰਵਾ ਦਿੰਦੇ।
ਕੀ ਉਹਦੀ ਪੇਮੈਂਟ ਵਗੈਰਾ ਹੋ ਗਈ ਜੀ?
ਉਹ ਦੇਖ ਦੇਖਣਾ ਪਏਗਾ, ਚੈੱਕ ਕਰਵਾ ਦਿੰਦੇ।
ਕੀ ਲੱਗਦਾ ਵੀ ਇੱਥੇ ਛੇ ਮਹੀਨਿਆਂ ਬਾਅਦ ਜਿਹੜੀ ਹੈਗੀ ਜਦੋਂ ਬਣਦੇ ਬਣਨ ਤੋਂ ਬਾਅਦ ਜਿਹੜੀਆਂ ਹੈਗੀਆਂ ਸੜਕਾਂ ਗਲੀਆਂ ਨੇ ਜਿਹੜੀਆਂ ਉਹ ਟੁੱਟਣ ਲੱਗ ਜਾਂਦੀਆਂ ਨੇ ਜੀ?
ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਜੇ ਤੁਸੀਂ ਕਹਿ ਰਹੇ ਹੋ, ਮੈਂ ਚੈੱਕ ਕਰਵਾ ਦਾਂਗੇ। ਜੇ ਕੋਈ ਦਿੱਕਤ ਆਈ, ਦੂਰ ਕਰਵਾ
ਕੀ ਐਕਸ਼ਨ ਹੋਊਗਾ ਜੇਕਰ ਹੁੰਦਾ ਹੋਇਆ?
ਦਾਂਗੇ। ਦੇਖ, ਜੋ ਬਣਦਾ ਕਰਾਂਗੇ ਜੀ, ਜੋ ਬਣਦਾ ਕਰਾਂਗੇ।
ਇੱਕ ਸਰ, ਬੱਸ ਸਟੈਂਡ ਤੋਂ ਲੈ ਕੇ ਜਿਹੜਾ ਐਸਡੀਐਮ ਦੀ ਕੋਠੀ ਤੱਕ ਵੀ ਜਿਹੜਾ ਰੋਡ ਬਣਿਆ ਸੀ ਉਸ ਸੱਠੇ ਤੋਂ, ਉਹ ਵੀ ਟੁੱਟਣ ਲੱਗ ਗਿਆ। ਉਸ ਤੋਂ ਬਾਅਦ ਪੇਚ ਪੈਚ ਵਗੈਰਾ ਆਪਣੀ ਸਮਾਂ ਕਿਉਂ ਕਿਉਂ ਨਹੀਂ ਪੂਰਾ ਕਰਦੇ ਹੈਗੇ ਜੀ?
ਤੁਸੀਂ ਦੋਨੇ ਦੱਸੀਆਂ ਨੇ, ਮੈਂ ਦੋਨੇ ਚੈੱਕ ਕਰਵਾ ਦਿੰਦਾ। ਜਿੱਥੇ ਕਿਤੇ ਕੋਈ ਪ੍ਰੋਬਲਮ ਹੋ, ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਈਓ ਨੇ ਡਿਮੋਲਿਸ਼ ਜਿਹੜੀ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਵੀ ਹੈ ਉੱਥੇ, ਇਹਨਾਂ ਨੇ ਜੋ ਜਦੋਂ ਬੁਲਡੋਜ਼ਰ ਚਲਾਣਾ ਸੀਗਾ ਤੇ ਉਹਦੇ 'ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ, ਉਹਦੇ ਤੇ ਨੌ ਪਰਚੇ ਹੈ, ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ Punjab ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ, ਉਸ ਤੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ। ਤੇ ਅੱਜ ਟੋਟਲ ਤਿੰਨ ਇਦਾਂ ਦੀਆਂ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ, ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ।
ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕਿ ਗਲਤ ਕੰਮ ਕਰਦੇ ਆ, ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ, ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ, ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ, ਕਮਾਈ ਕਰਨ, ਹੱਕ ਦੀ ਕਮਾਈ ਕਰਨ। ਨਸ਼ਿਆਂ 'ਚ ਕੁਛ ਨਹੀਂ ਪਿਆ। ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਉਣ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਹੈ, ਓਟ ਸੈਂਟਰ ਬਣ ਰਹੇ ਹੈ, ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ।